ਬਸ ਐਦਾਂ ਦੇ ਉਸਤਾਦ ਜੀ ਆਪਾਂ ਕਾਮਯਾਬ ਹੋ ਗਏ ਆ। ਮਿੰਟ ਕੁ ਬਾਅਦ ਇਹਨੂੰ ਚੁੱਕ ਕੇ ਵੇਖਣ ਡਹਿ ਪੈਂਦੇ ਜੇ, ਇਹ 'ਚ ਕੋਈ ਮੋਰੀ ਆ ਜਿਹੜੇ ਨਿਸ਼ਾਨੇ ਲਾਉਣੇ ਆ?
ਉਹ ਜੇ ਤੈਨੂੰ ਇਹ ਪਤਾ ਲੱਗ ਜੇ ਤੇ ਫੇਰ ਤੂੰ ਮਿਸਤਰੀ ਨਾ ਬਣ ਜੇ। ਹੈਂ, ਸਵੇਰ ਦਾ ਤੈਨੂੰ ਆਪਰ ਨਾਲ ਆਇਆ ਫੜਾਇਆ, ਇਹਨੂੰ ਚੰਬੜਿਆ ਸਵੇਰ ਦਾ।
ਉਸਤਾਦ ਜੀ ਬਣਾਤੇ ਆ, ਲਾਸਟ ਹੀ ਆ ਬਸ। ਤੁਸੀਂ ਤਾਂ ਮੈਨੂੰ ਆਨੇ ਸੀ ਕਿ ਆਪਾਂ ਬਹੁਤ ਵੱਡੇ Project ਲੈਣੇ ਆ, ਤੇ ਆ ਕਦੋਂ ਤੱਕ ਪੰਜਾਲਿਆਂ 'ਚ ਹੀ ਰਹਿਣਾ ਆਪਾਂ?
ਉਹ ਬੜੇ ਬੜੇ Project ਵੀ ਕਰਾਂਗੇ, ਪਹਿਲਾਂ ਨਿੱਕੇ ਨਿੱਕੇ ਕਰ ਲਈਏ ਕੰਮ, ਨਿਬੇੜ ਲਈਏ ਨਿੱਕੇ ਨਿੱਕੇ। ਇਹ ਰਾਹ 'ਚ ਰੋੜੇ ਆ, ਇਹ ਕੱਢ ਲਈਏ ਪਹਿਲਾਂ ਆਪਾਂ।
ਉਸਤਾਦ ਜੀ ਉਹ ਤੇ ਠੀਕ ਆ, ਪਰ ਮੈਂ ਕੰਮ ਸਿੱਖਣ ਦੇ ਚੱਕਰ 'ਚ ਮੈਂ ਤੇ ਬਾਹਰੋਂ ਵੀ ਆ ਗਿਆ ਵਾਂ।
ਤੇ ਕੰਮ ਸਿਖਾਉਣ ਤੇ ਨਿਆ ਤੈਨੂੰ, ਹੋਰ ਕੀ ਕਰਾਂ ਮੈਂ?
ਉਸਤਾਦ ਜੀ ਆਪ ਬਸ ਫੱਟੀਆਂ ਪੰਜਾਲੇ ਕਰੀ ਜਾਣੇ ਆ, ਹੋਰ ਕੋਈ ਬੈੱਡ ਬੁੱਡ ਬਣਵਾਓ।
ਉਹ ਤੇ ਮੈਨੂੰ ਆਪ ਬਣਾਏ ਨੂੰ 6 ਮਹੀਨੇ ਹੋ ਗਏ ਆ, ਤੇ ਕਿੱਦਾਂ ਦਾ ਹੁੰਦਾ ਬੈੱਡ?
ਅੱਛਾ
ਤੇ ਬਾਹਰੋਂ ਕਿਉਂ ਆ ਗਿਆ? ਉੱਥੇ ਲੱਗਾ ਰਹਿੰਦਾ ਰਮਾਨ ਨਾਲ, ਕੀ ਕੰਮ ਕਰਦਾ ਹਾਂ?
ਉਸਤਾਦ ਜੀ ਬਕਸੇ ਜੇ ਬਣਾਈ ਦੇ ਸੀ।
ਤੇ ਇਹਦੇ ਕੰਮ ਹੀ ਬੜਾ ਸੌਖਾ ਹੀ ਬਣਾਈ ਜਾਂਦਾ ਬਕਸੇ ਉੱਥੇ।
ਉਸਤਾਦ ਜੀ ਜਦੋਂ ਲੱਗਦੀ ਸੀ ਨਾ ਤੇ ਸਿਖਰ ਦੁਪਹਿਰ ਤੇ ਘਬਰਾਹਟ ਬਹੁਤ ਹੁੰਦੀ ਸੀ, ਤੇ ਮੈਂ ਸੋਚਿਆ ਸੇਵਕ ਵਾਲੇ ਤੇ ਹੱਡ ਪੈਰ ਕੰਮ ਕਰਨ ਦੇ, ਕਿਉਂ ਨਾ ਕੰਮ ਸਿੱਖ ਕੇ ਆਈਏ, ਇਹ ਨਾ ਹੋਵੇ ਕਿਤੇ ਇਹਨਾਂ ਬਕਸਿਆਂ 'ਚ ਬੰਦ ਹੋ ਕੇ ਜਾਈਏ।
ਹਾਂ ਹੂੰ ਹੂੰ ਅੱਛਾ ਜੀ, ਤੇ ਉਹ ਤੇ ਬੰਦੇ ਨਹੀਂ ਜਿਹੜੇ ਉੱਥੇ ਕੰਮ ਕਰਨ ਡਏ ਆ, ਹੈਂ? ਉਹ ਇੰਨੇ ਬੰਦੇ ਆਪਣੇ ਪੰਜਾਬ ਦੇ ਉੱਥੇ ਡਏ ਵਿਚਾਰੇ, ਜਿਹੜੇ ਲੇਬਰਾਂ 'ਚ ਕੰਮ ਕਰਦੇ ਆ ਓਏ, ਉਹ ਉਹਨਾਂ ਦੇ 100-100 ਫੁੱਟ ਚਾੜ ਦਿੰਦੇ ਤਾਂ ਉਹਨਾਂ ਨੂੰ ਧੁੱਪੇ।
ਨਹੀਂ ਨਹੀਂ ਉਸਤਾਦ ਜੀ ਉਹਦੇ ਵੱਡੇ ਜਿਗਰਿਆਂ ਵਾਲੇ, ਕਈ ਮੇਰੇ ਵਰਗੇ ਮਾਤੜ ਕਮਜ਼ੋਰ ਦਿਲ ਦੇ ਵੀ ਹੁੰਦੇ ਆ। ਮੈਂ ਸੋਚਿਆ ਸੀ ਕਿ ਤੁਹਾਡੇ ਕੇ ਜਾਣਾ ਕੰਮ ਸਿੱਖਦਾ, ਪਰ ਤੁਸੀਂ ਵੀ ਸਪੇਰਾਂ 'ਚ ਜੇ ਮੈਂ ਲਾ ਲਿਆ ਹਿਸਾਬ।
ਇਹ ਕਿਤੇ ਐਵੇਂ ਹੀ ਸਮਝਦਾ ਵਾ? ਉਹ ਇਹ ਕਲਾ ਵਾ, ਹੱਥ ਦੀ ਕਲਾ ਜਿਹੜੀ ਤੈਨੂੰ ਮੈਂ ਦੇਤੀ ਆ।
ਉਸਤਾਦ ਜੀ ਮੇਰੀ ਤੇ ਮਜਬੂਰੀ ਸੀ, ਤੇ ਤੁਸੀਂ ਇਹ ਕੰਮ ਕਿਉਂ ਸਿੱਖ ਲਿਆ?
ਉਹ ਬਸ ਆ ਅੰਗਰੇਜ਼ੀ ਲੈ ਬੈਠੀ ਕਿ ਮੈਨੂੰ।
ਉਹ ਕਿੱਦਾਂ ਉਸਤਾਦ ਜੀ?
ਉਹ ਇਹਨੇ ਸਕੂਲੋਂ ਕਢਾਤਾ ਪਹਿਲਾਂ ਮੈਨੂੰ, ਅੰਗਰੇਜ਼ੀ ਨਹੀਂ ਸੀ ਆਉਂਦੀ, ਤੇ ਮੁੜ ਕੇ ਲਿਆ ਇੱਧਰ ਕੰਮ 'ਚ ਸੁੱਟਿਆ।
ਅੱਛਾ ਹਾਂ, ਉਹ ਕਿੱਦਾਂ ਉਸਤਾਦ ਜੀ?
ਯਾਰ ਅਸਲ 'ਚ ਨਾ ਮੈਨੂੰ ਕਾਰਾਂ ਦਾ ਬੜਾ ਸ਼ੌਂਕ ਸੀ।
ਹਾਂਜੀ। ਅੱਛਾ ਜੀ, ਉਹ ਮਾਤੜ ਬੰਦੇ ਨੂੰ ਉਸਤਾਦ ਜੀ ਹੁੰਦਾ ਕਿ ਗੱਡੀਆਂ ਗੁੱਡੀਆਂ 'ਚ ਘੁੰਮੀਏ।
ਆਹੋ, ਮੈਨੂੰ ਇਹ ਵੀ ਚੱਲ ਗੱਡੀ ਗੁੱਡੀ ਕਿਤੇ ਚਲਾਵਾਂਗੇ।
ਹਾਂ
ਮੈਨੂੰ ਕਿਸੇ ਨੇ ਕਿਹਾ ਵੀ ਕਾਰਪੈਂਟਰ ਦਾ ਕੰਮ ਸਿੱਖਣਾ ਈ।
ਬਸ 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 ਉਸਤਾਦ ਜੀ ਮੈਨੂੰ ਲੱਗ ਗਿਆ ਪਤਾ, ਤੁਸੀਂ ਆਂਦੇ ਹੋਣੇ ਉਦਾਂ ਤੇ ਲਈ ਨਹੀਂ ਜਾਣੀ, ਕਿਉਂ ਨਾ ਲੱਕੜ ਦੀਆਂ ਬਣਾ ਬਣਾ ਕੇ ਚਲਾਇਆ ਕਰਾਂਗੇ।
ਕਾਰਾਂ ਮੈਨੂੰ ਅਸਲੀਆਂ ਦਾ ਸ਼ੌਂਕ ਸੀ, ਲੱਕੜ ਦੀਆਂ ਕਾਰਾਂ ਮੈਂ ਸਿਰ 'ਚ ਮਾਰਨੀਆਂ ਸੀ। ਮੈਂ ਕਿਹਾ ਕੀ ਪਤਾ ਕਾਰਾਂ ਨੂੰ ਪੇਂਟ ਪੂੰਟ ਕਰਨਾ ਹੋਵੇ, ਤੇ ਮੈਂ ਦਵਾ ਦਵਾ ਮੈਂ ਕਿਹਾ ਆਹੋ ਜੀ ਮੈਨੂੰ ਘੱਲ ਦੋ।
ਆਹੋ ਆਹੋ ਇਹ ਵੀ ਹਾਂ,
ਉਹ ਪਤਾ ਮੈਨੂੰ 6 ਮਹੀਨਿਆਂ ਬਾਅਦ ਲੱਗਾ ਵੀ ਇਹਨੂੰ ਕਾਰਪੈਂਟਰ ਕਹਿੰਦੇ ਆ।
ਤੁਹਾਨੂੰ ਤਾਂ ਫਿਰ ਉਸਤਾਦ ਜੀ ਸ਼ੌਂਕ ਹੀ ਲੈ ਕੇ ਬਹਿ ਗਏ ਆਗੇ।
ਉਹ ਮੈਨੂੰ ਇਕੱਲੇ ਨੂੰ ਲੈ ਕੇ ਬੈਠੇ ਆ, ਉਹ ਇੱਥੇ ਸਾਰੀ ਦੁਨੀਆ ਨੂੰ ਵੱਡੇ ਵੱਡੇ ਸ਼ੌਂਕ ਲੈ ਕੇ ਬਹਿ ਗਏ ਆ।
ਸਹੀ ਗੱਲ ਆ ਉਸਤਾਦ ਜੀ, ਗੁੰਜਾਇਸ਼ ਹੁੰਦੀ ਨਹੀਂ ਆ ਲੋਕਾਂ ਕੋਲ ਤੇ ਸ਼ੌਂਕ ਵੱਡੇ ਵੱਡੇ ਪਾ ਲੈਂਦੇ ਆ। ਸਿਆਣੇ ਸੱਚ ਹੀ ਕਹਿ ਗਏ ਆ, ਇਹਦੇ 'ਚ ਉਹ ਨਾ ਦੇ ਕਾਵਾਂ ਨੂੰ ਸ਼ੈਂਤ ਆ।
ਕੀ ਕਹਿ ਕੇ ਗਏ ਸਿਆਣੇ? ਓਏ ਇਹਦੇ 'ਚ ਉਹ ਤੇ ਬਥੇਰਾ ਵਾ, ਜੇਬ 'ਚ ਪੈਸਾ ਵੀ ਹੋਣਾ ਚਾਹੀਦਾ ਵਾ।
ਉਸਤਾਦ ਜੀ ਜਦੋਂ ਜੇਬ 'ਚ ਰੁਪਈਆ ਨਹੀਂ ਆ ਤੇ ਫਿਰ ਇਹਦੇ 'ਚ ਉਹ ਵੀ ਕੀ ਕਰਨਾ ਵਾ?
ਭਰਤੀ ਪਾ ਲੇਗੇ ਬੰਦਾ ਫਿਰ, ਹੋਰ ਨਹੀਂ ਕੁਛ ਹੁੰਦਾ। ਤੇ
ਲਓ ਜੀ ਇਹਦੀਆਂ ਭਰਤੀਆਂ ਦੇ ਵੀ ਲੈਵਲ ਨਿਕਲਣਗੇ। ਉਸਤਾਦ ਜੀ ਇਹ ਕੰਮ ਦੀ ਇੱਜ਼ਤ ਵੀ ਹੈਗੀ ਕਿ ਸ਼ੁਰੂ ਤੋਂ ਤੱਪੜ ਹੀ ਰੁਲੇ ਰਹੇ ਆ? ਅੱਛਾ ਜੀ,
ਆ ਹੁਣ ਤੇ ਲੋਕੀ ਲੜ ਪੈਂਦੇ ਨਾ, ਕਿਸੇ ਨੂੰ ਕਹਿ ਦਈਏ ਵੀ ਫਲਾਣੇ ਦੀ ਮੰਜੀ ਠੋਕਤੀ, ਉਹ ਲੋਕਾਂ ਮਿਲਣਾ ਆ ਮਿਸਤਰੀ ਸਾਡੀ ਮੰਜੀ ਠੋਕ ਜੀ, ਦੂਜੇ ਨੇ ਮਿਲਣਾ ਮਿਸਤਰੀ ਸਾਡੀ ਮੰਜੀ ਠੋਕ ਜੀ, ਕਿਸੇ ਨੇ ਪੁੱਛਣਾ ਮਿਸਤਰੀ ਕਿੱਧਰੋਂ ਆਇਆ, ਉਹ ਫਲਾਣੇ ਦੀ ਮੰਜੀ ਠੋਕ ਕੇ ਆਇਆ।
ਹਾਂਜੀ ਹਾਂ ਹਾਂਜੀ ਅੱਛਾ ਜੀ। ਬਸ ਉਸਤਾਦ ਜੀ ਇੱਜ਼ਤ ਹੋਣੀ ਵੀ ਕਿੱਥੋਂ ਆ, ਐਸੇ ਗੱਲ ਨੇ ਇੱਜ਼ਤ ਘਟਾਤੀ ਆ।
ਉਹ ਕਿੱਦਾਂ?
ਬਹੁਤ ਸੋਹਣੇ ਲੱਗੀਦਾ ਉਸਤਾਦ ਜੀ ਜਦੋਂ ਇਦਾਂ ਕਹੀਦਾ ਵਾ ਕਿ ਮੈਂ ਫਲਾਣੇ ਸੌ ਦੀ ਮੰਜੀ ਠੋਕ ਕੇ ਆਇਆ ਵਾਂ।
ਤੇ ਯਾਰ ਲੋਕੀ ਉਦੋਂ ਆ ਕੇ ਕਹਿੰਦੇ ਸੀ ਵੀ ਸਾਡੀ ਮੰਜੀ ਭਾ ਠੋਕ ਜਾ, ਤੇ ਫਿਰ ਕੀ ਕਰਾਂਗੇ ਦੱਸ?
ਤਾਈਓ ਲੋਕਾਂ ਨੇ ਉਸਤਾਦ ਜੀ ਹੁਣ ਬੈੱਡ ਬਣਾ ਲਏ ਆ, ਹੁਣ ਮੰਜੀਆਂ ਤੇ ਲੋਕੀ ਘੱਟ ਹੀ ਸੌਂਦੇ ਆ ਨਾ।
ਆਹ ਮੰਜੀਆਂ ਚੁੱਕ ਹੀ ਦਿੱਤੀਆਂ, ਹੁਣ ਮੰਜੀਆਂ ਹੈ ਹੀ ਨਹੀਂ ਆ।
ਤੇ ਹੁਣ ਕੋਈ ਕਹਿੰਦਾ ਵੀ ਨਹੀਂ ਨਾ ਆਣ ਕੇ। ਵੈਸੇ ਉਸਤਾਦ ਜੀ ਉਦੋਂ ਕਹਿੰਦੇ ਕਿ ਕਮਿਸ਼ਨ ਕਮਿਸ਼ਨ ਬਹੁਤ ਖਾਂਦੇ ਹੁੰਦੇ ਸੀ ਮਿਸਤਰੀ, ਤੇ ਕਿੰਨੀ ਕੁ ਕਮਿਸ਼ਨ ਮਿਲ ਜਾਂਦੀ?
ਹੁਣ ਨਹੀਂ ਹੈਗਾ ਪੈਸਾ, ਹੁਣ ਤੇ ਆਨਲਾਈਨ ਕੰਮ ਹੋਇਆ ਵਾ, ਕੰਪੀਟੀਸ਼ਨ ਆਹਰਾਂ ਦਾ ਵਾ।
ਹਾਂਜੀ ਇਹ ਤਾਂ ਗੱਲ ਹੈ ਉਸਤਾਦ ਜੀ।
ਅਗਲੇ ਮਿਸਤਰੀ ਨੂੰ ਖੜਦੇ ਨਹੀਂ ਸਮਾਨ ਲੈਣ, ਅਗਲੇ ਸਮਾਨ ਲਿਆ ਕੇ ਦੱਸਦੇ ਵੀ ਮਿਸਤਰੀ ਆ ਪਿਆ ਇਹ ਸਮਾਨ ਤੇ ਚੀਰ ਲੈ ਇਹਨੂੰ ਜਿੱਦਾਂ ਚੀਰਨਾ ਈ।
ਉਸਤਾਦ ਜੀ, ਮੈਨੂੰ ਕਮਿਸ਼ਨ ਤੇ ਇੱਕ ਗੱਲ ਯਾਦ ਆ ਗਈ।
ਕੀ ਯਾਦ ਆ ਗਿਆ?
ਜਿੱਦਾਂ ਉਸਤਾਦ ਜੀ ਲੋਕੀ ਲਿਆ ਲਿਆ ਵੇਚਣ ਦੇ ਬੈੱਡ ਬੁੱਡ ਸੋਫੇ ਸਾਫੇ, ਤੇ ਇਦਾਂ ਆਪਾਂ ਵੀ ਕਰਤਾਰਪੁਰੋਂ ਬਣੇ ਬਣਾਤੇ ਬੈੱਡ ਚੁੱਕਦੇ ਆ ਤੇ ਕੰਮ ਆਪਾਂ ਵੱਡਾ ਚਲਾਉਨੇ ਆ ਤੇ ਸ਼ੋਰੂਮ ਪਾਈਏ ਆਪਾਂ ਵੀ।
ਹਾਂ, ਅੱਛਾ ਜੀ। ਤੇ ਪੈਸੇ ਕਿੱਥੋਂ ਆਉਣੇ ਸ਼ੋਰੂਮ ਦੇ?
ਓਹੋ ਉਸਤਾਦ ਜੀ, ਜਿੱਡਾ ਤੁਹਾਡਾ ਸਰੀਰ ਹੈ ਐਡਾ ਜਿਗਰਾ ਵੀ ਰੱਖੋ। ਉਹ ਕੰਮ ਤੇ ਸ਼ੁਰੂ ਕਰੀਏ, ਆਪੇ ਮਾਲਕ ਦਊਗਾ।
ਅੱਛਾ, ਉਹ ਕੋਈ ਨਹੀਂ, ਆ ਗਏ ਨਾ ਪੈਸੇ ਤੇ ਪਾ ਲਾਂਗੇ ਸ਼ੋਰੂਮ ਵੀ, ਕੋਈ ਨਹੀਂ।
ਹਾਂਜੀ, ਇੱਕ ਸ਼ਰਤ ਜੇ ਉਸਤਾਦ ਜੀ, ਨਾਮ ਮੈਂ ਰੱਖਣਾ ਜੀ ਮਿਸਤਰੀ ਐਂਡ ਮਿਸਤਰੀ ਫਰਨੀਚਰ ਹਾਊਸ।
ਉਹ ਕਿਹੜੀ? ਮਿਸਤਰੀ ਐਂਡ ਮਿਸਤਰੀ, ਹੋਰ ਕਿਹੜਾ ਮਿਸਤਰੀ ਓਏ?
ਉਸਤਾਦ ਜੀ, ਮੈਂ ਵੀ ਮਿਸਤਰੀ ਬੰਨਾ ਹੀ ਆ ਉਸਤਾਦ ਜੀ। ਹੁਣ
ਉਹ ਭਰਾਵਾ, ਤੂੰ ਮੇਰੇ ਵਾਲਾ ਮਿਸਤਰੀ ਮੈਨੂੰ ਫੜਾ ਤੂੰ, ਠੀਕ ਆ ਨਾ? ਗੱਲਾਂ ਦੇ ਬਾਗ ਨਾ ਇੱਥੇ ਵਿਖਾ, ਧੁੱਪ ਤੋਂ ਆਖਰਾਂ ਦੀ ਲੱਗਣ ਡਈ ਆ। ਜਾ ਕਬਜ਼ਾ ਲੈ ਗਿਆ
ਕਬਜੇ ਦੇ ਉਸਤਾਦ ਜੀ ਐਂ ਕਹਿ ਦਿੰਦੇ ਜੇ ਜਿੱਦਾਂ 10 ਕਿੱਲਿਆਂ ਦਾ ਲੈਣ ਜਾਣਾ ਵਾ, 1.5 ਰੁਪਈਏ ਦਾ ਕਬਜ਼ਾ ਵਾ ਤੇ ਸਵੇਰ ਦੇ ਮੈਂ 10 ਚੱਕਰ ਮਾਰਤੇ ਆ। ਇੱਕ ਵਾਰੀ ਡੱਬੀ ਮੰਗਾਓ ਤੇ ਮੇਰਾ ਖਹਿੜਾ ਛਡਾਓ।
ਤੇ ਜਿੱਦਾਂ ਜਿੱਦਾਂ ਲੱਗਣੇ ਉਦਾਂ ਉਦਾਂ ਮੰਗਾਉਣੇ ਆ। ਮੈਂ ਡੱਬੀ ਮੰਗਾ ਕੇ ਤੇ ਕਰਜ਼ਾ ਚੜਾ ਲਾਂ ਆਪਣੇ ਸਿਰ ਤੇ।
ਹਾਂ ਉਸਤਾਦ ਜੀ, ਮੈਂ ਇੱਕ ਹੋਰ ਹਿਸਾਬ ਲਾ ਲਿਆ ਜੀ, ਆਪਣਾ ਨਹੀਂ ਜੇ ਇੱਥੇ ਕੁਛ ਵੀ ਬੰਨਾ, ਆਪਾਂ ਸ਼੍ਰੀਨਗਰ ਨੂੰ ਨਿਕਲ ਗਏ।
ਹਾਂ ਤੇ ਉੱਥੇ ਆਪਣਾ ਕੀ ਬਣ ਜਾਊਗਾ?
ਉਸਤਾਦ ਜੀ, ਸੇਸੂ ਖਾਨੇ ਇੱਕ ਵਾਰੀ ਲਾਲ ਹੋ ਕੇ ਆਉਨੇ ਉਧਰੋਂ, ਬਣਾਉਣੇ ਤੇ ਆਪਾਂ ਫੇਰ ਪੰਜਾਲੇ ਤੇ ਫੱਟੀਆਂ ਹੀ ਆ ਤੇ ਉੱਥੇ ਬਣਾ ਲਿਆ ਕਰਦੇ ਆ।
ਜਿੰਨੇ ਆਪਣੇ ਰੰਗ ਪੱਕ ਗਏ ਆ ਨਾ, ਸੇਬਾਂ ਫੇਲ ਹੋ ਜਾਣਾ ਕਸ਼ਮੀਰ ਦਿਆਂ ਨੇ, ਆਪਣੇ ਦੇ ਨਹੀਂ ਕੰਮ ਕਰਨੇ।
ਉਸਤਾਦ ਜੀ, ਗਰਮੀ ਵੀ ਬੜੀ ਇੱਥੇ ਤੇ ਉੱਥੇ ਸਗੋਂ ਠੰਡਾ ਇਲਾਕਾ, ਉੱਥੇ ਹੀ ਚੱਲਦੇ ਆ, ਮੰਨੋ ਮੇਰੀ।
ਓਏ ਉੱਥੇ ਟੌਪ ਦੇ ਮਿਸਤਰੀ ਜਾਂਦੇ ਆ ਸ਼੍ਰੀਨਗਰ, ਠੀਕ ਆ ਨਾ? ਫੱਟੀਆਂ ਬਣਾਉਣ ਵਾਲੇ ਨਹੀਂ ਜਾਂਦੇ, ਅਗਲੇ ਮੀਨਾਕਾਰੀ ਕਰਾਉਂਦੇ ਆ ਲੱਕੜ ਦੇ ਉੱਤੇ।
ਉਸਤਾਦ ਜੀ, ਤੁਸੀਂ ਟੌਪ ਦੇ ਮਿਸਤਰੀ ਜੇ, ਤੁਹਾਨੂੰ ਨਹੀਂ ਆਉਂਦੀ ਮੀਨਾਕਾਰੀ?
ਉਹ ਜਦੋਂ ਮੀਨਾਕਾਰੀ ਸਿਖਾਉਣ ਲੱਗੇ ਸੀ ਨਾ, ਉਦੋਂ ਮੈਂ ਛੁੱਟੀਆਂ ਮਾਰਨ ਡਿਆ ਪਿਆ।
ਹਾਂਜੀ, ਬਸ ਇਹੋ ਤੇ ਉਸਤਾਦ ਜੀ ਸਾਡੇ ਲੋਕਾਂ ਦੀ ਗੱਲ ਮਾੜੀ ਆ, ਜਦੋਂ ਕੋਈ ਢੰਗ ਦਾ ਕੰਮ ਸਿੱਖਣਾ ਹੁੰਦਾ ਉਦੋਂ ਛੁੱਟੀਆਂ ਮਾਰਨ ਡਹਿ ਪੈਂਦੇ ਆ, ਤੇ ਜਦੋਂ ਫੱਟੀਆਂ ਪਰਨਾਲੇ ਸਿੱਖਣੇ ਆ ਉਦੋਂ ਡੇਲੀ ਆਉਣਗੇ। ਤੇ ਮੈਨੂੰ ਤੇ ਉਸਤਾਦ ਜੀ ਆਪ ਇਦਾਂ ਹੀ ਲੱਗਣ ਲੱਗ ਪਿਆ ਵਾ, ਜਦੋਂ ਤੁਸੀਂ ਮੈਨੂੰ ਕੋਈ ਕੰਮ ਸਿਖਾਉਣਾ ਨਾ ਢੰਗ ਦਾ ਤੇ ਮੇਰੀਆਂ ਤੇ ਆਪ ਛੁੱਟੀਆਂ ਆ ਜਾਣੀਆਂ ਉਦੋਂ।
ਮੈਂ ਤਾਂ ਤੈਨੂੰ ਕਹਿਣਾ ਹੁਣੇ ਛੁੱਟੀਆਂ ਕਰ ਲੈ ਭਾਵੇਂ, ਹੈਂ। ਆ ਪਰਨਾਲੇ ਸਵੇਰ ਦੇ ਤੈਨੂੰ ਕਿਹਾ, ਉਹ ਨਹੀਂ ਤੇਰੇ ਕੋਲ ਬਣਦਾ ਤੇ ਗੱਲਾਂ ਜਿੰਨੀਆਂ ਮਰਜ਼ੀ ਬਣਾਈ ਜਾਓ ਤੇਰੇ ਕੋਲ। ਉਹ ਜਾ ਵਰਮਾ ਲੈ ਗਿਆ।
ਉਸਤਾਦ ਜੀ, ਵਰਮਾ ਤਾਂ ਨਹੀਂ, ਧਰਮੇ ਨੂੰ ਨਾ ਲੈ ਆਵਾਂ?
ਉਹ ਮੈਂ ਧਰਮੇ ਨਾਲ ਘੋਲਣਾ ਵਾ, ਧਰਮੇ ਨੂੰ ਲੈ ਆਵਾਂ। ਉਹ ਵਰਮਾ ਲੈ ਗਿਆ ਛੇਕ ਕੱਢਣ ਵਾਲਾ।
ਅੱਛਾ ਜੀ ਵਰਮਾ, ਮੈਨੂੰ ਲੱਗਾ ਖਣੀ ਆ ਨਾਲ ਦੇ ਦੁਕਾਨ ਵਾਲੇ ਨੂੰ ਕਹਿਣ ਡੇ ਕਿ ਇਹਨੂੰ ਆਵਾਜ਼ ਮਾਰ ਕੇ ਲਿਆ।
ਬਹੁਤੀਆਂ ਗੱਲਾਂ ਨਾ ਕਰ, ਗੁਣੀਆਂ ਫੜਾ ਮੈਨੂੰ ਮਾੜਾ ਜਿਹਾ।
ਲਓ ਉਸਤਾਦ ਜੀ।
ਇਹ ਆ ਗੁਣੀਆਂ ਤੇ ਇਹਦੇ ਨਾਲ ਚੱਲਦੀ ਆ ਦੁਨੀਆ।
ਹਾਂਜੀ, ਹਾਂ, ਇਹ ਤੇ ਉਸਤਾਦ ਜੀ ਸ਼ੇਰ ਬਣ ਗਿਆ।
ਵੇਖ ਲਾ ਫਿਰ ਸ਼ੇਰ ਬਣਾ ਦੀ ਤੇ ਇਦਾਂ ਖੜਿਆਂ ਖੜੋਤਿਆਂ ਇਹਦੇ।
ਉਸਤਾਦ ਜੀ, ਮੈਨੂੰ ਵੀ ਸ਼ੇਰ ਆਉਂਦਾ ਜੀ, ਮੇਰੇ ਤੋਂ ਵੀ ਸੁਣੋ।
ਸੁਣਾ ਕਿਹੜਾ ਸ਼ੇਰ ਆਉਂਦਾ ਤੈਨੂੰ? ਹਾਂ
ਆਹ ਵੇਖੀ ਟੌਰ ਭਮੱਕੜ ਦਾ, ਜਦ ਬਣਿਆ ਮਿਸਤਰੀ ਲੱਕੜ ਦਾ, ਸਭ ਕੰਮ ਗੁਣੀਆਂ ਵਿੱਚ ਕਰਨੇ ਨੇ, ਲੋਕਾਂ ਨੇ ਪੈਸੇ ਭਰਨੇ ਨੇ, ਫਿਰ ਸ਼ੈੱਡ ਉਹਨਾਂ ਤੇ ਜਾਵਾਂਗੇ, ਸਾਡੇ ਪੈਸੇ ਲੱਕੜ ਨਾਲ ਜੁੜੇ, ਰੰਦੇ ਨਾਲ ਛਿਲ ਛਿਲ ਲਾਵਾਂਗੇ।
ਹਾਂ, ਮੈਂ ਕਿਹਾ ਜੀ ਵਾਹ ਜੀ ਵਾਹ, ਇੰਨੇ ਗੁੱਸੇ 'ਚ ਵੇਖੀ ਕਿਤੇ ਪੈਸੇ ਨਾ ਪਾੜ ਦੇ।
ਉਸਤਾਦ ਜੀ, ਸ਼ੇਰ ਹੀ ਥੋੜਾ ਕਿਦਾਂ ਦਾ ਸੀ ਨਾ।
ਜੋਸ਼ ਵਾਲਾ ਸ਼ੇਰ ਆ ਨਾ।
ਹਾਂਜੀ ਹਾਂਜੀ, ਸਹੀ ਨਾ ਉਸਤਾਦ ਜੀ?
ਚੱਲ ਸਹੀ ਹੈ। ਮੈਂ ਕਹਿੰਦਾ ਤੂੰ ਕੰਮ ਹੀ ਇਹ ਕਰ ਲੈ, ਪਰ ਇਹ ਲੱਕੜ ਦਾ ਕੰਮ ਹੀ ਛੱਡ ਦੇ।
ਉਸਤਾਦ ਜੀ, ਇਹ ਮੇਰੇ ਵੱਸ ਦਾ ਨਹੀਂ ਆ, ਜਿਆਦੀ ਨਹੀਂ ਨਾ ਹੁੰਦੀ ਸ਼ਾਇਰੀ, ਦਿਮਾਗ ਥੋੜਾ ਹੌਲਾ ਨਾ, ਥੋੜਾ ਮੱਧਰਾ ਨਾ।
ਕਿਉਂ? ਹਾਂ, ਕੀ ਮਤਲਬ? ਦਾਰੂ ਸੀਤੋ ਵਾਲਾ।
ਵੈਸੇ ਉਸਤਾਦ ਜੀ ਮੈਂ ਹਿਸਾਬ ਲਾ ਲਿਆ ਲੋਕਾਂ ਦਾ, ਲੋਕੀ ਵੇਖ ਕੇ ਨਹੀਂ ਯਾਰਦੇ।
ਹਾਂ, ਕਿਉਂ, ਕੀ ਗੱਲ ਹੋ ਗਈ ਆ?
ਮੈਨੂੰ ਉਸਤਾਦ ਜੀ ਕਹਿੰਦੇ ਤੂੰ ਕਿਹੜਾ ਹੈ ਰਾਮਗੜੀਆਂ ਵਾ, ਤੂੰ ਲੱਕੜ ਦਾ ਕੰਮ ਕਰਦਾ, ਇਹ ਤੇ ਕੰਮ ਹੀ ਰਾਮਗੜੀਆਂ ਦਾ।
ਓਏ ਉਹਨਾਂ ਨੂੰ ਕਿਹਾ ਫਿਰ ਕੀ ਹੋ ਗਿਆ, ਅਸੀਂ ਰਾਮਗੜੀਏ ਨਹੀਂ ਆਂਦੇ। ਉਹ ਕੰਮ ਦੇ ਰਾਮਗੜੀਆਂ ਕੋਈ ਸਿੱਖੇ ਆ ਨਾ। ਉਹ ਨਾਲੇ ਲੋਕਾਂ ਵੱਲ ਨਹੀਂ ਧਿਆਨ ਦੇਈਦਾ ਹੁੰਦਾ, ਲੋਕੀ ਬਥੇਰਾ ਕੋਈ ਕਹਿੰਦੇ ਹੁੰਦੇ ਆ, ਲੋਕੀ ਖੁਸ਼ ਹੁੰਦੇ ਆ ਕਿਸੇ ਨੂੰ ਕੰਮ ਕਰਦਿਆਂ ਵੇਖ ਕੇ।
ਨਹੀਂ, ਸਹੀ ਗੱਲ ਆ ਉਸਤਾਦ ਜੀ ਤੁਹਾਡੀ।
ਇਹ ਕਰਕੇ ਲੋਕਾਂ ਵੱਲ ਨਹੀਂ ਧਿਆਨ ਦੇਈਦਾ ਹੁੰਦਾ, ਕੰਮ ਕਰੀਦਾ ਹੁੰਦਾ ਆਪਣਾ।
ਤੇ ਆਹ ਬਾਊ ਜਿਹੜਾ ਆਪਣਾ ਉਸਤਾਦ ਜੀ ਗਵਾਂਢੀ, ਉਹ ਐਵੇਂ ਲੋਕਾਂ ਨੂੰ ਕਹਿੰਦਾ ਰਹਿੰਦਾ ਸੀ ਮੈਂ ਰਾਮਗੜੀਆਂ ਵਾਂ।
ਆਹੋ, ਉਹ ਕਿੱਦਾਂ ਰਾਮਗੜੀਆ ਵਾ?
ਉਸਤਾਦ ਜੀ ਯੂਪੀ 'ਚ ਰਾਮਗੜ੍ਹ ਨਹੀਂ ਕੰਮ ਤੇ ਨਹੀਂ ਗਿਆ, ਤੇ ਐਵੇਂ ਲੋਕਾਂ ਨੂੰ ਕਹਿੰਦਾ ਰਹਿੰਦਾ।
ਆਹੋ, ਲੈ ਰਾਮਗੜ੍ਹ ਗਿਆ ਤੇ ਰਾਮਗੜੀਆ ਬਣਾਇਆ ਓਏ। ਓਏ ਹੁਣ ਤੈਨੂੰ ਜਿਹੜਾ ਪੁੱਛੇ ਨਾ ਕਿ ਤੂੰ ਰਾਮਗੜੀਆ ਵਾ, ਤੇ ਤੂੰ ਗਾੜੀਓ ਕਹਿਣਾ ਨਹੀਂ ਮੈਂ ਸੀਤਾਗੜੀਆ ਵਾਂ।
ਹਾਂ ਹਾਂਜੀ, ਸਹੀ ਜੇ ਉਸਤਾਦ ਜੀ, ਇਦਾਂ ਹੀ ਕਹੂੰਗਾ।
ਆਪਾਂ ਸੀਤਾਗੜ੍ਹ ਲਾ ਕੇ ਜੋ ਆਏ ਆ 3 ਮਹੀਨੇ।
ਆਹੋ ਸਹੀ ਗੱਲ ਉਸਤਾਦ ਜੀ, ਆਪਾਂ ਤੇ ਯੂਪੀ ਆਹੋ ਲੈ ਮੈਨੂੰ ਉਸਤਾਦ ਜੀ ਚੇਤਾ ਹੀ ਨਹੀਂ। ਹੁਣ ਮੈਂ ਉਸਤਾਦ ਜੀ, ਹਾਂ ਹੁਣ ਮੈਂ ਇਦਾਂ ਹੀ ਕਹਾ ਕਰਨਾ ਉਸਤਾਦ ਜੀ।
ਆ ਗਿਆ ਨਾ ਚੇਤਾ ਹੁਣ? ਬਸ ਫਿਰ ਹੁਣ ਜਿਹੜਾ ਤੈਨੂੰ ਇਦਾਂ ਕਹਿੰਦਾ ਉਹਨੂੰ ਠੋਕ ਕੇ ਜਵਾਬ ਦੇ ਗਾੜੀਆਂ।
ਵੇਖੋ ਮੈਂ ਕਿੱਦਾਂ ਇਹਨਾਂ ਦੇ ਮੂੰਹ ਪਾਉਂਦਾ ਉਸਤਾਦ ਜੀ।
ਉਹ ਨਾਲੇ ਅਸੀਂ ਗੁਰੂਆ ਕੰਮ ਸਿੱਖੇ ਰਾਮਗੜੀਆਂ ਕੋਲੋਂ ਜਦੋਂ, ਤੇ ਫਿਰ ਕਾਹਦੀ ਗੱਲ ਹੈ?
ਸਹੀ ਗੱਲ ਆ ਉਸਤਾਦ ਜੀ, ਆਪਣੇ ਤੇ ਉਸਤਾਦ ਲੋਕ ਆ ਉਹ। ਉਸਤਾਦ ਜੀ ਇਦਾਂ ਨਹੀਂ ਆਪਣਾ ਕੁੱਖ ਵੀ ਬੰਨਾ।
ਕਿੱਦਾਂ ਬਣਨਾ ਫਿਰ?
ਓਏ ਆਹ ਕੰਮ ਕੁਮ ਆਪਾਂ ਆੜੇ ਛੱਡ ਦਈਏ ਤੇ ਰਾਹ ਆਪਣੇ ਕੋਲ ਬਾਲਣ ਦਾ ਹੀ ਉਦਾਂ ਗਿਆ, ਇਹ ਵੀ ਕਿਤੇ ਕਿੰਨਾ ਕੁ ਚਿਰ ਚੱਲਣਾ।
ਉਹ ਚੱਲ ਕੋਈ ਨਹੀਂ, ਬਾਲਣ ਦਾ ਕੰਮ ਮਾੜਾ ਵਾ, ਦੋ ਤਿੰਨ ਮਰਗਾਂ ਹੋ ਜਾਂਦੀਆਂ ਰੋਜ਼ ਦੀਆਂ, ਬਾਲਣ ਤੇ ਵਿਕਦਾ ਹੀ ਆ ਨਾ,
ਤੇ ਉਸਤਾਦ ਜੀ ਜੇ ਲੋਕ ਮਰਨੋਂ ਹਟ ਗਏ ਤੇ ਫੇਰ?
ਤੇ ਆਪ ਮਰ ਜਾਂਗੇ ਫਿਰ। ਬਕਵਾਸ ਕਰੀ ਜਾਣ ਡਿਆ ਸਵੇਰ ਦਾ, ਕਲਹਿਣੀਆਂ ਗੱਲਾਂ ਕਰਨ ਡਿਆ। ਲੋਕ ਕਿਉਂ ਮਰਨੋਂ ਹਟ ਜਾਣ? ਜਿਨ੍ਹਾਂ ਦੀ ਆਈ ਉਹਨਾਂ ਨੇ ਜਾਣਾ ਹੀ ਜਾਣਾ ਹੈ।
ਨਹੀਂ ਆਹੋ ਇਹ ਤੇ ਗੱਲ ਹੈਗੀ ਉਸਤਾਦ ਜੀ ਤੁਹਾਡੀ।
ਉਹਨਾਂ ਨੂੰ ਕਿੱਦਾਂ ਰੋਕ ਲੇਗਾ ਤੂੰ ਜਾਣ ਵਾਲਿਆਂ ਨੂੰ?
ਉਸਤਾਦ ਜੀ 50 ਰੁਪਈਏ ਤੇ ਦਿਓ।
ਕੀ ਕਰਨੇ 50 ਰੁਪਏ?
ਉਸਤਾਦ ਜੀ ਘਬਰਾਹਟ ਜੀ ਹੋਣ ਡਈ, ਬੱਤਾ ਲਿਆਉਣਾ।
ਪਿਆਵਾਂ ਤੈਨੂੰ ਪਤਾ ਪਤਾ ਰੁਪਈਆ ਤੇ ਇੱਕ ਨਹੀਂ ਹੈਗਾ ਜੇਬ ਦੇ ਵਿੱਚ। ਸਵੇਰ ਦਾ ਤੇਰੇ ਸਾਹਮਣੇ ਵੱਟਿਆ ਕੋਈ ਪੈਸਾ?
ਤੇ ਕੁੱਖ ਨਹੀਂ ਵੱਟਿਆ ਸਵੇਰ ਦਾ?
ਤੇਰੇ ਸਾਹਮਣੇ ਕੋਈ ਗਾਹਕ ਆਇਆ ਵਾ? ਮੈਨੂੰ ਦੱਸ ਹਾਂ ਪਹਿਲਾਂ,
ਜਾਓ ਉਸਤਾਦ ਜੀ, ਰੋਂਦੇ ਰਹਿੰਦੇ ਜੇ ਤੁਸੀਂ ਉਦਾਂ।
ਤੇ ਤੂੰ ਦੱਸ ਦੇ ਜੇ ਕੋਈ ਪੈਸਾ ਵੱਟਿਆ ਵਾ, ਤੈਨੂੰ 50 ਕਿੱਥੋਂ ਦੇਵਾਂ ਮੈਂ?
ਤੇ ਗੱਲੇ 'ਚ ਉਦਾਂ ਵੀ ਰੱਖਿਆ ਹੀ ਹੁੰਦਾ ਵਾ ਦੁਕਾਨਦਾਰਾਂ ਨੇ, ਤੇ 10 ਵੀ ਹੋਣੇ ਜੇਬ 'ਚ, ਹੱਥ ਮਾਰੋ ਦੇ ਦਿਓ।
ਗੱਲਾਂ ਤੇ ਗਾੜੀ ਇਹ ਕਿਤੇ ਨਰੈਣੇ ਸ਼ਾਹ ਦੀ ਹੱਟੀ ਆ ਵੀ ਜਿਹਦਾ ਗੱਲਾ ਵਾ। ਆ ਜੇਬਾਂ 'ਚ ਹੀ ਹੁੰਦੇ ਪੈਸੇ, ਫੋਲ ਲਾ ਜੇਬਾਂ, ਕੁੱਖ ਨਹੀਂ ਹੈਗਾ।
ਵੈਸੇ ਉਸਤਾਦ ਜੀ ਅਮੀਰ ਹੋਣਾ ਜੇ, ਪੈਸੇ ਕਮਾਉਣੇ ਆ ਨਾ,
ਆਹੋ, ਪੈਸੇ ਤੇ ਕਮਾਉਣੇ ਆ।
ਇੱਕ ਆਈਡੀਆ ਮੇਰੇ ਕੋਲ ਹੋਰ ਹੈਗਾ ਜੀ।
ਉਹ ਕਿਹੜਾ ਆਈਡੀਆ?
ਤੁਹਾਨੂੰ ਬਕਸਾ ਬਣਾ ਕੇ ਦੇਣਾ ਵਾ ਲੱਕੜ ਦਾ ਆਪਣੇ ਹੱਥੀਂ, ਉਹ ਵੀ ਫ੍ਰੀ।
ਅੱਛਾ ਜੀ, ਉਹ ਕਿੱਦਾਂ?
ਹਾਂ, ਸ਼ਹਿਰ ਜਾਓ, 60-70 ਦੀ ਬਰਫ਼ ਲਿਆਓ ਤੇ ਰੰਦਾ ਤੁਹਾਡੇ ਕੋਲ ਤੇ ਪੇਟੀ ਮੈਂ ਬਣਾ ਦੇਣੀ ਆ।
ਹਾਂ ਹਾਂ,
ਇੱਥੇ ਬਾਹਰ ਗੋਲੇ ਬਣਾ ਬਣਾ ਕੇ ਨਿਆਣਿਆਂ ਨੂੰ ਵੇਚਿਆ ਕਰੋ।
ਅੱਛਾ ਜੀ।
ਤੁਹਾਡਾ ਤੇ ਗੋਲੇ ਵੇਚਣ ਵਾਲਿਆਂ ਨਾਲੋਂ ਵੀ ਜ਼ਿਆਦਾ ਬੇੜਾ ਗਰਕ ਹੋ ਗਿਆ ਵਾ। ਇਸ ਵੇਲੇ ਨੂੰ ਉਹਨਾਂ ਕੋਲ ਵੀ 100-150 ਨਿਕਲ ਆਉਂਦਾ ਵਾ ਤੇ ਤੁਹਾਡੇ ਕੋਲ ਰੁਪਈਆ ਇੱਕ ਨਹੀਂ ਨਿਕਲਿਆ। ਜਾ ਮੈਂ ਨਹੀਂ ਜੇ ਕਰਨਾ ਕੰਮ ਤੁਹਾਡੇ ਕੋਲ, ਮੈਂ ਚੱਲਿਆ ਜੇ।
ਉਹ ਲੋਇਆ ਜਰਾ ਕਿ ਤੈਨੂੰ ਮੈਂ ਆਪ ਕੱਢਦਾ।